ਵਾਹਗਾ ਸਰਹੱਦ ਦੇ ਉੱਤੇ। ਤਾਂ ਦੱਸ ਦਈਏ ਕਿ ਪਹਿਲਗਾਮ ਅਟੈਕ ਤੋਂ ਬਾਅਦ ਜੋ ਭਾਰਤ ਸਰਕਾਰ ਵੱਲੋਂ ਜਿਹੜਾ ਵੱਡਾ ਫੈਸਲਾ ਲਿੱਤਾ ਗਿਆ ਸੀਗਾ, ਜਿਸ ਦੇ ਵਿੱਚ ਕਿ ਜੋ ਕਹਿ ਲਈਏ ਕਿ ਅਟਾਰੀ-ਵਾਹਗਾ ਸਰਹੱਦ ਦੀ ਸਭ ਤੋਂ ਪਹਿਲਾਂ ਤਾਂ ਜਿਹੜੀ ਰਿਟਰੀਟ ਸੈਰਾਮਨੀ ਹੈਗੀ ਆ, ਜੋ ਗੇਟ ਨੇ ਉਹ ਬੰਦ ਕਰਨ ਦੇ ਜੋ ਐਲਾਨ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹ ਵੀ ਆਖਿਆ ਗਿਆ ਸੀਗਾ ਕਿ ਜਿਹੜੇ ਪਾਕਿਸਤਾਨੀ ਨੇ ਜਾਂ ਜਿਹੜੇ ਇੰਡੀਅਨਸ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਨੇ, ਤਾਂ ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਹੈਗੇ ਨੇ ਉਹ ਆਪੋ ਆਪਣੇ ਦੇਸ਼ ਚਲੇ ਜਾਣ। ਤਾਂ ਹੁਣ ਤੱਕ ਦੀ ਜਿਹੜੀ ਫਿਗਰ ਆਪਾਂ ਤੁਹਾਨੂੰ ਦੱਸ ਦਈਏ ਕਿ 1387 ਦੇ ਕਰੀਬ ਜਿਹੜੇ ਲੋਕ ਨੇ ਉਹ ਹੁਣ ਤੱਕ ਜਿਹੜੇ ਪਾਕਿਸਤਾਨੀ ਸੀਗੇ ਉਹ ਪਾਕਿਸਤਾਨ ਜਾ ਚੁੱਕੇ ਨੇ, ਜਿਹੜੇ ਭਾਰਤੀ ਸੀਗੇ ਉਹ ਭਾਰਤ ਆ ਚੁੱਕੇ ਨੇ। ਤਾਂ 2 ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ, ਕਿਉਂਕਿ ਪਹਿਲਾਂ 48 ਘੰਟੇ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ ਸੀਗਾ, ਲੇਕਿਨ ਹੁਣ 2 ਦਿਨ ਦਾ ਸਮਾਂ ਜਿਹੜਾ ਹੋਰ ਵਧਾ ਦਿੱਤਾ ਗਿਆ। ਕੁਝ ਲੋਕ ਜਿਹੜੇ ਨੇ ਉਹ ਇੱਥੋਂ ਫਿਰ ਜਾਣਾ ਚਾਹੁੰਦੇ ਨੇ, ਕਿਉਂਕਿ ਜਿਹੜੇ ਪਾਕਿਸਤਾਨੀ ਨੂੰ ਜਾਣਾ ਚਾਹੁੰਦੇ ਨੇ, ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਤਾਂ ਸਰ, ਤੁਸੀਂ ਕਿੱਥੋਂ ਹੋ, ਕਿੱਧਰ ਜਾਣਾ ਚਾਹੁੰਦੇ ਹੋ, ਕਿੱਧਰ ਦੇ ਰਹਿਣ ਵਾਲੇ ਹੋ?
जी, मैं पाकिस्तान में रहता हूँ।
ਆ ਪਾਕਿਸਤਾਨ ਤੋਂ ਆਏ ਹੋ ਤੁਸੀਂ?
जी।
ਤੇ ਕੀ ਹੁਣ ਯਕਦਮ ਜੋ ਸਰਕਾਰ ਵੱਲੋਂ ਕਹਿ ਦਿੱਤਾ ਗਿਆ, ਜੋ ਹਾਲਾਤ ਪਹਿਲਗਾਮ 'ਚ ਬਣੇ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ?
मेरे को मालूम नहीं, मैं बीमार था, खुद आया था इधर, इलाज के लिए आया था।
आप भारत किस किस वजह से आए थे?
मैं बीमार था, फिर चाचा के साथ में रहा, फिर अभी वापस जा रहा हूँ।
अब पाकिस्तान वापस जा रहे हो?
जी, मेरे बच्चे बच्चे उधर हैं सारे। जी।
उधर कहाँ के रहने वाले हो पाकिस्तान में?
पाकिस्तान ये कराची में सर।
कराची से
जी जी जी।
और यहाँ पे अपने रिश्तेदारों के घर आए थे?
जी, हमारे चचा था इधर सर।
आपके चाचा के घर।
जी।
तो कोई इलाज वगैरह कराना था?
हाँ जी जी, पेशाब का कुछ मसला था, वो इलाज करा के फिर उन्होंने रहा, अच्छी तरह से खाना बाना दिया। अभी बच्चे लोग उधर है, मेरी माँ भी सही नहीं है, वो भी बीमार है, इसलिए जा रहे।
और अब इलाज पूरा हुआ है कि नहीं हुआ अभी?
हुआ, हुआ।
हो गया पूरा?
जी हाँ, जी हाँ।
अब वापस जाना पड़ेगा, कैसा लग रहा है, क्योंकि जो हालात बने?
पता नहीं है, वो तो खुद सही है ना सर। हाँ।
ਤਾਂ आपका ਪਾਸਪੋਰਟ ਦਿਖਾਏਂਗੇ?
जी।
ਤਾਂ ਇਹ ਦੇਖ ਸਕਦੇ ਹੋ ਕਿ ਜੋ ਪਾਕਿਸਤਾਨ ਦੇ ਰਹਿਣ ਵਾਲੇ ਨੇ ਕਰਾਚੀ ਤੋਂ, ਤਾਂ ਉਹ ਵੀ ਜਾ ਰਹੇ ਨੇ। ਤਾਂ ਇਹ ਪਾਸਪੋਰਟ ਤੁਸੀਂ ਵੇਖ ਸਕਦੇ ਹੋ ਕਿ ਪਾਕਿਸਤਾਨੀ ਜੋ ਪਾਸਪੋਰਟ ਹੈਗਾ, ਕਿਉਂਕਿ ਪਾਕਿਸਤਾਨ ਦੇ ਰਹਿਣ ਵਾਲੇ ਨੇ, ਕਰਾਚੀ ਦੇ ਰਹਿਣ ਵਾਲੇ ਨੇ, ਤਾਂ ਭਾਰਤ 'ਚ ਆਪਣਾ ਇਲਾਜ ਕਰਾਉਣ ਵਾਸਤੇ ਇੱਥੇ ਆਏ ਸੀਗੇ। ਤਾਂ ਹੁਣ ਜੋ ਕਿ ਸਰਕਾਰਾਂ ਵੱਲੋਂ ਕਹਿ ਦਿੱਤਾ ਗਿਆ ਕਿ ਭਾਰਤ ਦੇ ਲੋਕ ਜਿਹੜੇ ਨੇ ਉਹ ਪਾਕਿਸਤਾਨ ਤੋਂ ਵਾਪਸ ਆ ਜਾਣ, ਤਾਂ ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਹੈਗੇ ਨੇ ਉਹ ਇੱਥੋਂ ਦੀ ਭਾਰਤ ਛੱਡ ਕੇ ਪਾਕਿਸਤਾਨ ਨੂੰ ਚਲੇ ਜਾਣ। ਤਾਂ ਇਹ ਲੋਕ ਤੁਸੀਂ ਵੇਖ ਸਕਦੇ ਹੋ, ਹੁਣ ਤੱਕ 1387 ਦੇ ਕਰੀਬ ਦਾ ਡਾਟਾ ਜਿਹੜਾ ਕੱਲ ਸ਼ਾਮ ਤੱਕ ਦਾ ਜਿਹੜਾ ਡਾਟਾ ਸੀਗਾ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਕਿ ਜੋ ਲੋਕ ਨੇ ਉਹ ਬਾਰਡਰ ਕ੍ਰਾਸ ਕੀਤੇ ਨੇ, ਚਾਹੇ ਉਸ ਦੇ ਵਿੱਚ ਭਾਰਤੀ ਕਹਿ ਲਈਏ ਜਾਂ ਪਾਕਿਸਤਾਨੀ ਕਹਿ ਲਈਏ, ਦੋਵੇਂ ਬੰਨਿਓ ਜੋ ਲੋਕ 1387 ਦੇ ਕਰੀਬ ਦਾ ਡਾਟਾ ਜਿਹੜਾ ਸਾਡੇ ਕੋਲ ਪਹੁੰਚਿਆ, ਤਾਂ ਅੱਜ ਸ਼ਾਮ ਤੱਕ ਹੋਰ ਵੀ ਜਿਹੜਾ ਇਸ ਡਾਟੇ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ, ਕਿਉਂਕਿ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਪੁਖਤਾ ਪ੍ਰਬੰਧ BSF ਵੱਲੋਂ ਇੱਥੇ ਕੀਤੇ ਗਏ ਨੇ। ਤਾਂ ਉੱਥੇ ਹੀ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜੋ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਿੰਧੂ ਸਮਝੌਤਾ ਜਿਹੜਾ ਉਹ ਵੀ ਜਿਹੜਾ ਰੋਕ ਦਿੱਤਾ ਗਿਆ। ਪਾਣੀ ਰੋਕਣ ਕਰਕੇ ਪਾਕਿਸਤਾਨ ਵੱਲੋਂ ਕਈ ਵੱਡੇ ਬਿਆਨ ਵੀ ਸਾਹਮਣੇ ਆ ਰਹੇ ਨੇ। ਤਾਂ ਉੱਥੇ ਹੀ ਜੋ ਅਟਾਰੀ ਵਾਹਗਾ ਸਰਹੱਦ ਦੀ ਗੱਲ ਕਰੀਏ ਤਾਂ ਇਸ ਰਸਤੇ ਰਾਹੀਂ ਜੋ ਕਹਿ ਸਕਦੇ ਹਾਂ ਕਿ ਜਿਹੜੇ ਭਾਰਤੀ ਜਿਹੜੇ ਪਾਕਿਸਤਾਨ ਦੇ ਵਿੱਚ ਗਏ ਸੀਗੇ, ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਸੀਗੇ, ਤਾਂ ਦੋਵਾਂ ਨੂੰ ਕਹਿ ਦਿੱਤਾ ਗਿਆ ਕਿ ਆਪੋ ਆਪਣੇ ਮੁਲਕ ਦੇ ਵਿੱਚ ਵਾਪਸ ਚਲੇ ਜਾਣ। ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਜ਼ਰੂਰ ਮਾਹੌਲ ਜਿਹੜਾ ਲਗਾਤਾਰ ਭਖਿਆ ਹੋਇਆ, ਲੇਕਿਨ ਇਸ ਦੇ ਵਿੱਚ ਕੋਈ ਵੀ ਬਿਆਨ ਹਾਲੇ ਤੱਕ ਸਰਕਾਰ ਵੱਲੋਂ ਜਿਹੜਾ ਸਾਹਮਣੇ ਨਹੀਂ ਆਇਆ। ਸਿਰਫ ਤਾਂ ਸਿਰਫ ਇਹੀ ਹੈ ਕਿ ਜੋ ਦਿਨ ਜਿਹੜੇ ਆ ਇਸ ਦੇ ਵਧਾਏ ਗਏ ਨੇ, ਕਿਉਂਕਿ ਪਹਿਲਾਂ 48 ਘੰਟੇ ਸੀਗੇ ਤਾਂ ਹੁਣ 48 ਘੰਟਿਆਂ ਤੋਂ ਵਧਾ ਕੇ 2 ਦਿਨ ਦਾ ਸਮਾਂ ਹੋਰ ਦੇ ਦਿੱਤਾ ਗਿਆ। ਤਾਂ ਕੱਲੀ ਕੱਲੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅਟਾਰੀ।